ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਭ ਤੋਂ ਪਹਿਲਾਂ ਧੰਨਵਾਦ ਹੈ, ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਸਾਰੀਆਂ ਸੇਵਾਵਾਂ ਦੇਖਦੇ ਹੋਏ ਪੀਣ ਵਾਲੇ ਪਾਣੀ ਦਾ ਮੇਰੇ ਕੋਲ ਡਿਪਾਰਟਮੈਂਟ ਆ watersupply ਸੈਨੀਟੇਸ਼ਨ ਦਾ। ਸੋ ਅੱਜ ਮੁਕੇਰੀਆਂ ਦੇ ਵਿੱਚ ਦੋ ਉਦਘਾਟਨ ਹੋਣ ਜਾ ਰਹੇ ਆ। ਇੱਕ ਆਪਣੇ ਪਿੰਡ ਹਿਯਾਤਪੁਰ, ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਥੇ ਹੀ ਖੇਡੇ, ਇੱਥੇ ਹੀ ਜੰਮੇ ਪਲੇ, ਅੱਜ ਪਰਮਾਤਮਾ ਨੇ ਕਿਰਪਾ ਕੀਤੀ ਤੇ ਪੀਣ ਵਾਲੇ ਪਾਣੀ ਦੀ ਸ਼ੁਰੂ ਤੋਂ ਹੀ ਸਮੱਸਿਆ ਰਹੀ। ਸਾਡੇ ਬਜ਼ੁਰਗ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਕਿ ਪੀਣ ਵਾਲੇ ਪਾਣੀ ਦੀ ਪਿੰਡ 'ਚ ਟੈਂਕੀ ਬਣ ਜਾਵੇ ਤੇ ਬਹੁਤ ਵੱਡੀ ਕਿਰਪਾ ਹੋਵੇਗੀ। ਅੱਜ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਬਾਹਠ ਲੱਖ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਆਪਣੇ ਪਿੰਡ ਪਾਣੀ ਵਾਸਤੇ ਦਿੱਤਾ ਹਿਯਾਤਪੁਰ ਵਾਸਤੇ। ਡ- ਡੱਲੇਵਾਲ ਪਿੰਡ ਆਪਣੇ ਮੁਕੇਰੀਆਂ ਦੇ ਵਿੱਚ ਚੁਰੰਜਾ ਲੱਖ ਉਣਹੱਤਰ ਹਜ਼ਾਰ ਰੁਪਏ ਨਾਲ ਦੋਨੇ ਵੱਡੇ ਪ੍ਰੋਜੈਕਟ, ਜਿਹੜੀ ਪੀਣ ਵਾਲੇ ਪਾਣੀ ਦੀ ਬਹੁਤ ਲੰਬੇ ਸਮੇਂ ਤੋਂ ਸਮੱਸਿਆਵਾਂ ਸੀ, ਉਹਨੂੰ ਹੱਲ ਕੀਤਾ। ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਦਾ ਹੋਰ ਧੰਨਵਾਦੀ ਹਾਂ ਅਸੀਂ ਸਾਰਾ ਪੰਜਾਬ, ਸਾਡੇ ਪਿੰਡ ਦੇ ਭੈਣ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਪੂਰੇ ਮੁਕੇਰੀਆਂ ਦੇ ਹੁਸ਼ਿਆਰਪੁਰ ਦੇ ਲੋਕਾਂ ਨੂੰ ਕਿ ਜਿਹੜਾ ਦਸ ਲੱਖ ਦਾ ਬੀਮਾ ਮੁੱਖ ਮੰਤਰੀ ਸਾਹਿਬ ਵੱਲੋਂ ਸਿਹਤ ਬੀਮਾ ਜਿਹੜਾ ਹੁਣ ਜਾ ਰਿਹਾ, ਅਕਤੂਬਰ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਪਰਮਾਤਮਾ ਕੋਈ ਦੁੱਖ ਨਾ ਲਿਆਵੇ, ਹਰ ਪਰਿਵਾਰ ਦਾ ਜਿਹੜਾ ਦਸ ਲੱਖ ਤੱਕ ਦਾ ਬੀਮਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਿਹੜਾ ਸਰਕਾਰ ਵੱਲੋਂ। ਸੋ ਇਹਦੇ ਨਾਲ ਕਿਉਂਕਿ ਕਈ ਵਾਰ ਕੀ ਹੁੰਦਾ, ਬਜ਼ੁਰਗ ਬਿਮਾਰ ਹੋ ਜਾਂਦਾ, ਇੱਥੋਂ ਤੱਕ ਕਿ ਕੋਈ ਦੰਦਾਂ ਦਾ ਇਲਾਜ ਵੀ ਕਰਾਉਣਾ ਪਵੇ ਤੇ ਕਹਿ ਦਿੰਦੇ ਛੱਡੋ ਹੁਣ ਬਜ਼ੁਰਗ ਹੋ ਗਿਆ, ਪਰ ਹੁਣ ਉਸ ਪਰਿਵਾਰਾਂ ਲਈ ਦਸ ਲੱਖ ਦਾ ਬੀਮਾ ਜਿਹੜਾ ਹਰ ਸਾਰਾ ਹੀ ਖਰਚਾ ਵਧੀਆ ਹਸਪੀਟਲ 'ਚ ਸਰਕਾਰ ਵੱਲੋਂ ਹੋਵੇਗਾ। ਜਿੱਥੇ ਸਿੱਖਿਆ ਕ੍ਰਾਂਤੀ ਲਹਿਰ ਚੱਲੀ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡ ਪਿੰਡ ਦੇ ਸਾਰੇ ਸਰਪੰਚ ਸਾਹਿਬਾਨਾਂ ਨੇ, ਪੰਚਾਇਤਾਂ ਨੇ ਸਾਥ ਦਿੱਤਾ, ਪਿੰਡ ਦੇ ਯੂਥ ਨੇ ਸਾਥ ਦਿੱਤਾ, ਇਸੇ ਤਰ੍ਹਾਂ ਹੀ ਇਹ ਜਿਹੜੀਆਂ ਸੇਵਾਵਾਂ ਅਸੀਂ ਸੇਵਾਦਾਰ ਬਣ ਕੇ ਕਰਦੇ ਰਵਾਂਗੇ। ਸੋ ਅੱਜ ਮੈਂ ਮੁਕੇਰੀਆਂ ਦੇ ਆਏ ਹੋਏ ਸਾਡੇ ਸਾਰੇ ਹੀ ਮੇਨ ਲੀਡਰ ਸਾਹਿਬਾਨ, ਦਸੂਹੇ ਤੋਂ ਐਮਐਲਏ ਸਰਦਾਰ ਕਰਮਜੀਤ ਸਿੰਘ ਘੁੰਮਣ ਜੀ, ਜੀ ਐਸ ਮੁਲਤਾਨੀ ਮੁਕੇਰੀਆਂ ਦੇ ਹਲਕਾ ਇੰਚਾਰਜ ਸਾਹਿਬ, ਇਹਨਾਂ ਦਾ ਧੰਨਵਾਦ ਹੈ। ਪਿੰਡ ਦੇ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ ਧੰਨਵਾਦੀ ਹੈ। ਆਪਣੇ ਚਾਚੇ ਤਾਏ ਸਾਰੇ ਰਿਸ਼ਤੇਦਾਰਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਦਿੱਤੇ ਗਏ ਆ ਮੰਤਰੀ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਵਿੱਚ ਵਾਟਰ ਸਪਲਾਈ ਦਾ ਇੱਕ ਪ੍ਰੋਜੈਕਟ ਜੋ ਸਾਢੇ ਬਾਹਠ ਲੱਖ ਦੇ ਲਗਭਗ ਕੀਮਤ ਨਾਲ ਹਿਯਾਤਪੁਰ ਸ਼ੁਰੂਆਤ ਹੋ ਰਹੀ ਹੈ। ਦੂਜੇ ਪਾਸੇ ਡੋਲੋਵਾਲ ਪਿੰਡ ਵਿੱਚ ਸਾਢੇ ਚੁਰੰਜਾ ਲੱਖ ਦੇ ਕਰੀਬਨ ਰੁਪਈਆ ਲਾ ਕੇ ਪ੍ਰੋਜੈਕਟ ਕੰਪਲੀਟ ਹੋ ਗਿਆ। ਦੋਨਾਂ ਦਾ ਉਦਘਾਟਨ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ ਆਪਣੇ ਕਰ ਕਮਲਾਂ ਨਾਲ ਕਰਨਗੇ ਤੇ ਅਸੀਂ ਮੁਕੇਰੀਆਂ ਦਾ ਪੂਰਾ ਹਲਕਾ ਮੁੰਡੀਆ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਤਾਂ ਕਿ ਸਾਡੇ ਹਲਕੇ ਨੂੰ ਸਵਾ ਕਰੋੜ ਦੇ ਲਗਭਗ ਇਹ ਦੋ ਪ੍ਰੋਜੈਕਟ ਜੋ ਦਿੱਤੇ ਗਏ ਨੇ। Thank you very much.